ਝਾਰਖੰਡ, ਵੈਸਟ ਬੰਗਾਲ, ਉੜੀਸਾ, ਸੋ ਯੂਪੀ, ਲਖਨਊ, ਕਾਨਪੁਰ, ਅਯੋਧਿਆ, ਦਿੱਲੀ, ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਾਭਾ ਤੋਂ ਹੁੰਦਿਆਂ ਹੋਇਆਂ ਅੱਜ ਮਹਾਂਪੁਰਖ ਸ੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖਾਂ ਦੇ ਯਾਦਗਾਰ ਸਥਾਨ, ਜਿਨ੍ਹਾਂ ਦੇ ਮੁਖੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਗਰਗ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ ਭਰਵਾਂ ਸਤਿਕਾਰ ਜਿਹੜਾ ਹੈ ਸੋ ਇਸ ਕਾਫਲੇ ਦਾ ਕੀਤਾ ਹੈ। ਅਸੀਂ ਉਹਨਾਂ ਦੇ ਤੇ ਸਾਰੀਆਂ ਸੰਗਤਾਂ ਦੇ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਜੀ ਨਗਰ ਕੀਰਤਨ ਜਾਗਰਤੀ ਯਾਤਰਾ ਦੇ ਵਿੱਚ ਆਏ ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਹਾਂ। ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਸਾਲਾਂ ਦੇ ਉੱਤੇ ਸਮਰਪਿਤ ਹੈ ਜੀ ਜੋ ਆਪਣਾ ਨਗਰ ਕੀਰਤਨ ਹੈ ਤੇ ਜਾਗ੍ਰਿਤੀ ਯਾਤਰਾ। ਤੇ ਤੁਹਾਨੂੰ ਸਾਰਿਆਂ ਨੂੰ ਵੀ ਦਰਸ਼ਨ ਕਰਾਉਂਦੇ ਹਾਂ। ਜਰਗ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇੰਤਜ਼ਾਰ ਕਰ ਰਹੇ ਹਾਂ। ਆਪਣਾ ਨਗਰ ਕੀਰਤਨ ਆ ਰਿਹਾ ਜੀ ਮਲੇਰਕੋਟਲੇ ਤੋਂ, ਤੇ ਮਲੇਰਕੋਟਲੇ ਤੋਂ ਜਰਗ, ਜਰਗ ਤੋਂ ਖੰਨਾ, ਖੰਨੇ ਤੋਂ ਮੰਜੀ ਸਾਹਿਬ ਜਾਵਾਂਗੇ ਜੀ, ਤੇ ਰਸਤੇ ਦੇ ਵਿੱਚ ਇਕਲਾਹੇ ਵੀ ਰੁਕਾਂਗੇ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸਾਰਿਆਂ ਨੂੰ। ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Very good. ਗੁੱਡਮੈਨ ਦੀ ਲਾਲਟਨ, ਗੁੱਡਮੈਨ ਦਾ ਦੀਵਾ, ਸਿੱਧਾ ਚੱਲ ਭਾਈ। ਮਹਾਨ ਜਾਗ੍ਰਿਤੀ ਯਾਤਰਾ।
ਇੱਥੇ ਲਾ ਲਾ, ਉਹ ਕਹਿੰਦੇ ਇੱਥੇ ਹੀ ਬੈਠੇ ਨੇ। ਇੱਧਰ ਲਾ ਲਓ, ਇੱਧਰ ਲਾ ਲਓ, ਇੱਧਰ, ਇੱਧਰ।
ਬਾਬਾ ਉੱਥੇ ਹੀ ਆ।
ਇੱਥੇ ਬੈਠੇ ਨੇ ਲੰਗਰ 'ਚ।
ਅੱਛਾ।
ਸ਼ੈੱਡ 'ਚ ਬੈਠੇ ਸੀਗੇ ਨਾ ਜੀ।
ਚਲੋ, ਜੇ ਉੱਥੇ ਵੀ ਚਲੇ ਗਏ, ਆਪਾਂ ਪੈਦਲ ਚੱਲਦੇ ਹਾਂ। ਥੋੜਾ ਹੀ ਖਾਸਾ।
ਅੱਧਾ ਕਿਲੋਮੀਟਰ। ਤੇ ਗੱਡੀ ਛੱਡੇ ਉਹਨਾਂ ਨੇ।
ਚਲੋ ਜੀ ਚੱਲੀਏ, ਚਲੋ ਜੀ।
ਟੇਬਲ ਹੋਏ ਸਾਡਾ ਦੇ ਕਾਰਨਰ ਤੇ। ਹਾਂ, ਉਹਨਾਂ ਨੂੰ ਦੇਖਿਆ, ਉਹਨੂੰ ਦੇਖਿਆ ਗੱਲ ਬਸ।
ਹੋ ਰਹੀ ਹੈ ਜੀ ਤਿਆਰੀ ਪੂਰੀ, ਪਾਣੀ ਦੀਆਂ ਬੋਤਲਾਂ ਰੱਖ ਲਈਆਂ ਜੀ ਤੇ ਬਾਹਰ ਬੈਂਡ ਬਾਜੇ ਵਾਲੇ ਵੀ ਤਿਆਰ ਖੜੇ ਨੇ ਪੂਰੇ। ਤੇ ਬਸ ਹੁਣ ਨਗਰ ਕੀਰਤਨ ਆਣੇ ਵਾਲਾ ਜੀ ਥੋੜੀ ਦੇਰ ਦੇ ਵਿੱਚ। ਕਿਆ ਖੂਬ ਤਿਆਰੀ ਕੀਤੀ ਹੈ ਜੀ।
ਅੱਜ ਸਾਧ ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਰੂਹ ਜਗ੍ਹਾ ਸ਼ਾਂਤੀ ਸੀ ਗੁਰਦੁਆਰਾ ਸਾਹਿਬ ਦੇ ਵਿੱਚ।
ਵਾਹਿਗੁਰੂ।
ਰਾੜਾ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ ਆਪਣੇ, ਜਦ ਆਪਾਂ ਜਾਂਦੇ ਹਾਂ ਜਰਗ ਦੇ ਵਿੱਚ। ਬਹੁਤ ਖੂਬਸੂਰਤ, ਬਹੁਤ ਸ਼ਾਂਤੀ। ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਮੱਥਾ ਟੇਕਣ ਜਾਇਓ, ਜ਼ਰੂਰ ਦਰਸ਼ਨ ਕਰਨ ਜਾਇਓ, ਬਹੁਤ ਸਕੂਨ ਮਿਲੂਗਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਉਹ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਅਸੀਂ ਪ੍ਰਸ਼ਾਦਾ ਛਕਿਆ ਜੀ। ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਜਦੋਂ ਅਸੀਂ ਬਾਹਰ ਆਏ ਨਾ, ਆਹ ਰੁੱਖ ਦੇਖੋ ਇੱਕ, ਆਹ ਰੁੱਖ ਦੀ ਕਲਾ ਦੇਖੋ, ਮਤਲਬ ਕਿੰਨੀ ਮਿਹਨਤ ਨਾਲ ਬਣਾਇਆ ਹੋਣਾ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਤੇ ਇਹ ਤੋਂ ਬਾਅਦ ਫਿਰ ਨਗਰ ਕੀਰਤਨ ਦੀ ਤਿਆਰੀ ਕਰਨ ਵੱਲ ਨਿਕਲਦੇ ਆ ਜੀ ਸਾਰੇ ਆਪਣੇ ਵੱਡੇ ਭਾਈ ਵੀਰ, ਹਨਾ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ।
ਚਲੋ ਜੀ, ਜੋੜੇ ਪੁਲਾਂ ਕੋਲ ਨਗਰ ਕੀਰਤਨ ਪਹੁੰਚਣ ਵਾਲਾ ਜੀ ਤੇ ਹੁਣ ਆਪਾਂ ਲੈਣ ਚੱਲਦੇ ਆਂ। ਲੰਗਰ ਆਪਾਂ ਛਕ ਲਿਆ ਜੀ ਤੇ ਹੁਣ ਨਗਰ ਕੀਰਤਨ ਨੂੰ ਜੋੜੇ ਪੁਲਾਂ ਤੱਕ ਲੈਣ ਜਾਂਦੇ ਆ ਜੀ। ਸਾਰੀ ਸੰਗਤ ਖੜੀ ਹੈ ਜੀ,
ਆਪਾਂ ਜੋੜੇ ਪੁਲ ਤੋਂ ਰਿਸੀਵ ਕਰ ਲਿਆ
ਜੋੜੇ ਪੁਲਾਂ ਤੋਂ ਰਿਸੀਵ ਕਰਦੇ। ਬਾਕੀ ਤਿਆਰੀ ਪੂਰੀ ਡਨ ਹੈ ਜੀ।
ਮੰਨ ਕੇ ਚੱਲੋ।
ਆ ਗਏ ਬਾਈ ਮੋਟਰਸਾਈਕਲ।
ਗੱਡੀ ਲਾਉਣੇ ਆ ਮੂਹਰੇ ਤੁਹਾਡੇ ਪਿੱਛੇ ਪਿੱਛੇ ਆ ਜਾਓ ਫਿਰ ਆਪਾਂ। ਭੰਗੜਾ ਪਾ ਲਓ।
ਚਲੋ ਜੀ, ਹੁਣ ਇੱਕ ਆਹ ਗੱਡੀ ਚੱਲੀ ਹੈ ਆਪਣੀ, ਇੱਕ ਆਹ ਗੱਡੀ ਚੱਲੀ ਹੈ। ਚੱਲੀਏ ਰਿਸੀਵ ਕਰਨ ਜੋੜੇ ਪੁਲਾਂ ਦੇ ਉੱਤੇ।
ਉਹ ਇੱਥੇ ਥੋੜੀ
ਚਲੋ ਜੀ, ਉਹ ਇਹ ਤਾਂ ਵਲੌਗ ਪਾਵਾਂਗੇ।
ਵਲੌਗ ਬਣਾਏਗਾ।
ਹਾਂਜੀ ਹਾਂਜੀ, ਹੋਰ ਕੀ।
ਵਾਹ ਵਾਹਿਗੁਰੂ। ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਯਾਤਰਾ ਨੂੰ ਰਿਸੀਵ ਕਰਨ। ਗੁਰੂ ਸਾਹਿਬ ਪਹੁੰਚ ਗਏ ਨੇ ਪਿੱਛੇ ਜੋੜੇ ਪੁਲਾਂ ਤੇ ਅਸੀਂ ਰਿਸੀਵ ਕਰਾਂਗੇ ਗੁਰੂ ਸਾਹਿਬ ਨੂੰ।
ਜੋੜੇ ਪੁਲਾਂ ਤੇ।
ਤੇ ਹੁਣ ਜਰਗ ਗੁਰਦੁਆਰਾ ਸਾਹਿਬ ਚੋਂ ਸੰਗਤਾਂ ਦੇ ਹੁਕਮ ਨਾਲ ਉਹਨਾਂ ਨੂੰ ਰਿਸੀਵ ਕਰਨ ਜਾ ਰਹੇ ਹਾਂ ਤੇ ਰਿਸੀਵ ਕਰਕੇ ਫੇਰ ਇੱਥੇ ਆਵਾਂਗੇ। ਗੁਰੂ ਸਾਹਿਬ ਦੀ ਬਾਕੀ ਸੰਗਤ ਦਰਸ਼ਨ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਆਓ ਤੁਹਾਨੂੰ ਅੱਗੇ ਦਾ ਦਿਖਾਉਂਦੇ ਹਾਂ ਵਲੌਗ, ਨਵਾਂ ਵਲੌਗ ਵਿਦ ਨਮਨ।
ਯੈਸ।
ਹਾਂ।
ਵਾਹਿਗੁਰੂ ਜੀ।
ਤੇ ਉੱਥੇ ਮਿਲਣਾ ਆਪਾਂ ਜਾ ਕੇ ਹੈ ਨਮਨ, ਤੇ ਮਿਲਣਾ ਆਪਾਂ ਉੱਥੇ ਜਾ ਕੇ।
ਹਾਂਜੀ, ਪਹੁੰਚ ਗਏ ਜੀ ਲੋਕੇਸ਼ਨ ਤੇ ਜਿੱਥੋਂ ਆਪਾਂ ਨਗਰ ਕੀਰਤਨ ਨੂੰ ਰਿਸੀਵ ਕਰਨਾ ਜੀ। ਤੇ ਸਾਰੀ ਸੰਗਤ ਖੜੀ ਹੈ ਜੀ, ਪੂਰੀ ਰੌਣਕਾਂ ਲੱਗੀਆਂ ਹੋਈਆਂ ਨੇ।
ਮੈਂ ਨਾ ਉੱਥੋਂ ਵਾਪਸ ਹੋਣਾ ਮੈਂ ਜਰਗ ਤੋਂ।
ਸਤਿ ਸ੍ਰੀ ਅਕਾਲ। ਕਰੋ ਜੀ ਦਰਸ਼ਨ ਸਾਧ ਸੰਗਤ ਜੀ।
ਠੀਕ ਹੋ? ਓਏ ਹਾਂ ਵੀ ਪੁੱਤ, ਕੋਈ ਨਹੀਂ, ਆ ਜਾਓ।
ਅੰਦਰ ਚਲੇ ਜਾਂਦੇ ਹਮ ਤਾਂ ਆਪਾਂ ਪਿੱਛੇ।
ਖਾਲਸਾ ਵਾਹਿਗੁਰੂ ਬਾਬਾ ਜੀ।
ਚਲੋ ਜੀ, ਚੱਲੀਏ। ਆ ਖੜ ਜਾ, ਖੜ ਜਾ, ਕਿਤੇ ਨਹੀਂ ਚੱਲੇ, ਉਰੇ ਹੀ ਨੇ, ਉਰੇ ਹੀ ਨੇ। ਉਹ ਖੜ ਜਾ, ਸਾਨੂੰ ਛੱਡ ਗਏ ਸੀ ਭਾਜੀ। ਖੜ ਜਾ, ਖੜ ਜਾ। ਬਹਿ ਜਾਓ, ਬਹਿ ਜਾਓ ਬਾਬਾ ਜੀ।
ਭਾਈ ਲਾਂਗੜੀ ਨੂੰ ਬਿਠਾ ਲਓ।
ਪਿੱਛੇ ਭੱਜੀ ਜਾਂਦੇ ਸੀਗੇ। ਆਜੋ, ਆਜੋ। ਬਹਿ ਗਏ ਜੀ।
ਲੈ ਭਾਈ, ਬਾਬੇ ਦੀ ਫੁੱਲ ਕਿਰਪਾ ਹੋ ਗਈ।
ਚਲੋ ਜੀ, ਚਲੋ।
ਦੇਖ ਸਰੂਪੇ ਦੇ ਕਿੰਨੇ ਮਿਲ ਗਏ। ਪੰਜਾਂ ਪਿਆਰਿਆਂ ਨੇ, ਪੰਜਾਂ ਪਿਆਰਿਆਂ ਨੇ ਵੀ।
ਕੀ ਬਾਤ ਹੈ।
ਢਿੱਲੋਂ ਸਾਹਿਬ ਕਿੱਥੇ ਨੇ?
ਅੰਦਰ ਬੈਠੇ ਨੇ ਵੀਰੇ ਹੁਣ।
ਇਹ ਗੱਡੀ ਚ ਪਾ
ਹਾਂਜੀ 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 ਹਾਂਜੀ। ਛੱਡ ਦੋ ਵੀਰੇ। ਬਾਬਾ ਬਾਬਾ, ਟੈਨਸ਼ਨ ਨਾ ਲਓ।
ਜਿਵੇਂ ਲੋਟ ਆਉਂਦੀ ਉਵੇਂ ਕਰ ਲਓ।
ਆ ਲਓ, ਇੱਧਰ ਦੇਖ ਕੇ ਬੰਨ ਲਓ ਜੇ।
ਭਲੀ ਕਰੋ ਕਰਤਾਰ।
ਵਾਹਿਗੁਰੂ ਵਾਹਿਗੁਰੂ। ਦੇਖ ਕੇ ਵੀਰੇ। Brake, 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 brake.
Brake ਤਾਂ ਮਾੜੇ ਲੱਗੇ ਬ੍ਰੇਕ।
ਸਿਰ ਢੱਕ ਲੈ, ਸਿਰ ਨਹੀਂ ਢੱਕਿਆ ਨਾ ਐਂ ਤੇ ਸਿਰ ਢੱਕ ਕੇ ਬੰਨ।
ਵਾਹ ਵਾਹ ਸੈੱਟ। ਹਾਂ, ਮੈਂ ਉਹ ਕਰਦਾ ਹੀ ਸੈੱਟ।
ਬਾਅਦ ਚ ਤੂੰ ਵੀ ਸਿਰ ਢੱਕ ਕੇ ਬੰਨ।
ਹਾਂਜੀ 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 ਹਾਂਜੀ। ਗੱਬਿਓਂ ਉੱਠ ਗਿਆ ਜਾਣਾ। ਓਕੇ, ਬੰਨਿਆ ਗਿਆ ਵੀਰੇ। ਆਓ ਚੱਕ
ਲੈ, ਬਹੁਤ ਵਧੀਆ ਬੰਨ ਲਿਆ, ਕਿਸੇ ਦੇ ਬੰਨਣੀ ਨਹੀਂ।
ਨਹੀਂ, ਐ ਤਾਂ ਮੈਨੂੰ ਆਉਂਦਾ, ਐ ਤਾਂ ਠੀਕ ਹੈ।
ਮੰਨ ਲਈ ਪਰਨੇ। ਚਲੋ ਚੱਲੀਏ ਜੀ।
ਪੰਜ ਟੀ ਸ਼ਰਟਾਂ ਲਿਆਂਦੀ ਆਪਾਂ।
ਹਾਂਜੀ, ਚਲੋ ਜੀ, ਉਤਰੀਏ। ਆਤਿਸ਼ਬਾਜ਼ੀਆਂ ਚੱਲ ਪਈਆਂ ਜੀ ਤੇ ਸਰੋਪੇ ਆਪਾਂ ਬੰਨ ਲਏ, ਹੁਣ ਚੱਲੀਏ। ਸਰੋਪਾ ਢਿੱਲਾ ਹੀ ਬੰਨਿਆ ਗਿਆ ਵੀਰੇ, ਬੰਨਣਾ ਹੁੰਦਾ ਨਹੀਂ ਹੈਗਾ। ਇਹ ਮੇਰੇ ਨਾਲ ਢਿੱਲਾ ਹੀ ਹੋ ਗਿਆ ਕੰਮ। ਠੀਕ ਆ, ਢਿੱਲਾ ਹੋ ਗਿਆ ਕੰਮ। ਨਾ ਨਾ, ਮੈਂ ਕੋਈ ਨਾ, ਮੈਂ ਕਰਦਾ ਸੈੱਟ। ਠੀਕ ਹੈ ਜੀ। ਹੈਲੋ, ਸਤਿ ਸ਼੍ਰੀ ਅਕਾਲ। ਚਲੋ ਜੀ, ਚਲੀਏ।
ਆਜੋ ਆਜੋ। ਹੁਣ ਮੋਟੇ ਮੈਂ ਚੱਲਿਆ ਅੰਦਰ।
Jharkhand, West Bengal, Orissa, so UP, Lucknow, Kanpur, Ayodhya, Delhi, Karnal, Kurukshetra, Patiala, Nabha ਤੋਂ ਹੁੰਦਿਆਂ ਹੋਇਆਂ ਅੱਜ ਮਹਾਂਪੁਰਖ ਸ੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖਾਂ ਦੇ ਯਾਦਗਾਰ ਸਥਾਨ, ਜਿਨ੍ਹਾਂ ਦੇ ਮੁਖੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਗਰਗ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ ਭਰਵਾਂ ਸਤਿਕਾਰ ਜਿਹੜਾ ਹੈ ਸੋ ਇਸ ਕਾਫਲੇ ਦਾ ਕੀਤਾ ਹੈ। ਅਸੀਂ ਉਹਨਾਂ ਦੇ ਤੇ ਸਾਰੀਆਂ ਸੰਗਤਾਂ ਦੇ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ, ਮਹਾਂਪੁਰਖ ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਅਤੇ ਅੱਜ ਦਾ ਪਾਵਨ ਦਿਹਾੜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿਵਸ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਤੇ ਬਾਬਾ ਬੁੱਢਾ ਜੀ ਦਾ ਜਨਮ ਦਿਵਸ ਹੈ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪਾਲਕੀ ਸਾਹਿਬ ਵਿਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਿਤ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਿਰਾਜਮਾਨ ਹੈ, ਜੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਅਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪਾਵਨ ਕਰ ਕਮਲਾਂ ਦਾ ਕੜਾ ਜੋ ਹੈ, ਉਹ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਹੋਰ ਵੀ ਤਖਤ ਪਟਨਾ ਸਾਹਿਬ ਦੇ ਤੋਸ਼ੇਖਾਨੇ ਤੋਂ ਪੁਰਾਤਨ ਸ਼ਸਤਰ ਜਿਹੜੇ ਨੇ, ਉਹ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਦਾ ਤੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਗਰਗ ਵਾਲੇ ਮਹਾਂਪੁਰਖਾਂ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ, ਚਲੋ ਚੱਲੀਏ ਹੁਣ ਖੰਨੇ ਨੂੰ ਚੱਲੀਏ ਵੀਰੇ। ਆਜੋ ਜੀ, ਆਜੋ। ਆਜੋ ਜੀ, ਆਜੋ। ਰੋਕ ਲਓ, ਰੋਕ ਲਓ ਸ਼ਾਹ ਜੀ, ਆ ਗਏ, ਆ ਗਏ। ਚੱਲੀਏ ਜੀ, ਚਲੋ ਜੀ, ਚਲੋ। ਵਾਹਿਗੁਰੂ। ਚਲੋ ਜੀ।
ਕਿੱਡੀ ਮਿਹਰ ਕਰੀ ਆ ਦਾਤੇ ਨੇ, ਕਿੱਡੀ ਮਿਹਰ ਕਰੀ ਆ ਉਹ।
ਵਾਹਿਗੁਰੂ।
ਹਾਂਜੀ, ਫੜਾ ਦੋ, ਫੜਾ ਦੋ। ਕਿਹਦਾ ਹੈ, ਕਿਹਦਾ ਹੈ? ਤੁਹਾਡਾ ਢਿੱਲੋਂ ਵੀਰੇ ਦਾ? ਓਏ ਹੋਏ, ਟੇਢਾ ਹੋ ਗਿਆ ਪਟਾਕਾ, ਟੇਢਾ ਹੋ ਗਿਆ। ਹਾਂ।
ਨਜ਼ਾਰੇ ਲਓ।
ਅਰੇ
ਅੱਖਾਂ ਜੀਆਂ ਨਾ ਕੱਢ, ਮਿੰਟ 'ਚ ਸਾਲੇ ਦੀ ਬਦਲੀ ਕਰਾ ਦੂੰ, ਉਹ ਆ ਜਾਣੀ।
ਕੀ ਬਾਤ ਹੈ ਜੀ। ਬਾਬਾ, ਲੱਤਾਂ ਨਾ ਸਿੱਧੀਆਂ ਕਰਕੇ ਵੀਰੇ, ਧਿਆਨ ਨਾਲ, ਧਿਆਨ ਨਾਲ ਬਾਬਾ ਜੀ।
ਜਵਾਨ ਬੰਦੇ ਵਾਸਤੇ ਨਹੀਂ ਠੀਕ ਆ ਬਾਈ, ਲੱਕ ਪੀੜ ਹੁੰਦੇ ਮੇਰਾ ਤੇ ਯਾਰ।
ਸਹੀ ਗੱਲ ਹੈ ਜੀ, ਪਿੱਠ ਟੇਢੀ ਹੋ ਜਾਂਦੀ ਹੈ। ਸਹੀ ਗੱਲ ਹੈ।
ਤੱਕ ਸਾਹਿਬ ਡਿਊਟੀ ਕਰਦਾ ਸੇਵਾਦਾਰੀ ਦੀ।
ਅੱਛਾ ਜੀ, ਠੀਕ ਹੈ ਜੀ,
ਮੈਂ ਤੇ ਮੇਰਾ ਨਾਲ ਭਾਈ ਨਿਹੰਗ ਸਿੰਘ ਕੋ ਛੋਟਾ, ਤੇ ਮੈਂ ਪਿੱਛੋਂ ਮੇਰੀ ਸੇਵਾਦਾਰੀ ਦੀ, ਮੇਰੀ ਦਫ਼ਤਰ 'ਚ ਜਨਰਲ ਸਕੱਤਰ ਸਾਹਿਬ।
ਠੀਕ ਹੈ ਜੀ। ਤੁਹਾਡੀ ਕਿਹੜੇ ਡਿਪਾਰਟਮੈਂਟ ਡਿਊਟੀ ਉੱਤੇ? ਓਕੇ ਜੀ, Very good. ਤੁਹਾਡਾ ਮੋਬਾਈਲ
ਹਾਂਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਾਬਾ ਜੀ, ਪਾਣੀ ਦੀ ਬੋਤਲਾਂ ਹੈਗੀਆਂ ਨੇ? ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਪਿੱਛੇ ਪਿੱਛੇ ਦੇ ਦਿਓ, ਪਿੱਛੇ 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 ਜੀ।
ਲਾ ਲਓ ਜੀ, ਲੈ ਲਓ, ਚਾਰ ਰਸਤੇ ਲਾ ਲਓ।
ਕਰ ਰਹੇ ਨੇ ਜੀ ਸੰਗਤ ਦਰਸ਼ਨ।
ਅੱਗੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਕਰਨਾ ਜੀ।
ਹਾਂਜੀ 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 ਹਾਂਜੀ। ਵਾਹ, ਖੰਨੇ ਪਹੁੰਚਣ ਵਾਲੇ ਆ ਜੀ, ਜਰਗ ਚੌਂਕ ਪਹੁੰਚਣ ਵਾਲੇ ਆ ਤੇ
Very good, very good,
ਕਿਆ ਬਾਤ ਹੈ ਜੀ, ਕਿਆ ਬਾਤ ਹੈ।
very good. ਭਾਵ ਪੁੱਤਰ ਤੁਹਾਡੇ ਜਿਉਂਦੇ ਵਸਦੇ ਰਹੋ। Very good, very good. ਵਾਹ ਵਾਹ ਭਾਈ, ਇਹ ਤਾਂ ਹੈ ਨਾ ਚਾਹੋ ਹੈ।
ਹਾਂ ਜੀ, ਹਾਂ ਜੀ। ਵਾਹ ਜੀ, ਜਿਹਦੇ ਦਰਸ਼ਨ ਲਿਖੇ ਨੇ। ਆ ਖੜੇ ਜੀ, ਸੰਗਤ ਖੜੀ ਹੈ।
ਉਹ ਰੋਕ ਲਾ ਓਏ ਤੂੰ। ਇਹਨੇ ਕੱਢਣੀ ਐ, ਇਹਨੇ ਸਦਾਈ ਨੂੰ ਕੱਢ ਲੈਣ ਦੇ।
ਜਾ ਫਿਰ ਹੁਣ।
ਹੁਣ ਨਹੀਂ ਜਾਣਾ ਹੁਣ ਛੱਡ
ਹੁਣ ਨਹੀਂ ਜਾਣ ਦਿੰਦੇ ਤੈਨੂੰ, ਖੜਾ ਰਹਿ ਹੁਣ।
ਬਸ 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 ਬਸ।
ਸਤਿ ਸ਼੍ਰੀ ਅਕਾਲ। ਕਲਗੀਧਰ ਸਾਹਿਬ ਪਹੁੰਚ ਗਏ ਜੀ। ਫੋਨ ਦੀ ਸਟੋਰੇਜ ਫੁੱਲ ਹੋ ਗਈ ਮਿੱਤਰੋ, ਉਰੇ ਵਲੌਗ ਐਂਡ ਕਰਨਾ ਪਊਗਾ। ਦੇਖਦੇ ਆ ਬਾਕੀ ਜਿਵੇਂ ਵੀ ਹੋਇਆ, ਰੱਬ ਭਲੀ ਕਰੇ। ਤੇ ਪਹੁੰਚ ਗਏ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਤੇ ਜਿਹੜੇ ਥੋੜੇ ਜਿਹੇ ਹੋਣਗੇ ਨਾ, ਜਿੰਨਾ ਵੀ ਹੋ ਸਕਦਾ ਦਰਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਕਲਗੀਧਰ ਗੁਰਦੁਆਰਾ ਸਾਹਿਬ ਖੰਨਾ ਵਿਖੇ ਪਹੁੰਚ ਗਏ ਆ ਜੀ। ਉਰੇ ਦਰਸ਼ਨ ਕਰਕੇ ਜੀ ਅੱਗੇ ਮੰਜੀ ਸਾਹਿਬ, ਪਾਲਕੀ ਸਾਹਿਬ ਰੁਕੂਗੀ ਜੀ। ਰਾਤ ਦੇ ਕਿੰਨਾ ਟਾਈਮ ਹੋ ਗਿਆ? 11:22 ਮਿੰਟ ਹੋ ਗਏ ਜੀ। ਤੇ ਕਲਗੀਧਰ ਗੁਰਦੁਆਰਾ ਸਾਹਿਬ ਆ ਗਿਆ ਜੀ। ਵਾਹਿਗੁਰੂ ਜੀ ਪਿੱਛੇ ਦੇ ਦਿਓ, ਪਿੱਛੇ ਬਹੁਤ ਪਿਆ ਗੱਡੀ 'ਚ ਜੀ। ਸ਼ੁਕਰੀਆ ਬਹੁਤ ਬਹੁਤ। ਵਾਹਿਗੁਰੂ ਜੀ ਪਿੱਛੇ ਦੇ ਦਿਓ, ਪਿੱਛੇ ਪਿੱਛੇ ਬਹੁਤ ਬਹੁਤ ਪਿਆ ਗੱਡੀ 'ਚ, ਬਹੁਤ ਬਹੁਤ ਜ਼ਿਆਦਾ ਪਿਆ ਵੀਰੇ, ਪਿੱਛੇ ਦੇ ਦਿਓ। ਪਿੱਛੇ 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 ਦੇ ਦਿਓ ਵੀਰੇ, ਪਿੱਛੇ ਗੱਡੀ 'ਚ ਪਿਆ, ਵਾਧੂ ਪਿਆ। ਜੀ ਦੇਖੋ ਆਪਣੇ ਸੰਗਤ ਸਾਰੀ ਹੈ ਨਾ ਲੰਗਰ ਵਰਤਾ ਰਹੇ ਨੇ ਤੇ ਮੈਂ ਕਹਿੰਦਾ ਕਿੰਨੇ ਸੇਬ ਹੋ ਗਏ ਸਾਡੇ ਕੋਲ ਪਿੱਛੇ, ਬਹੁਤ ਸੇਬਾਂ ਦਾ ਲਿਫਾਫਾ ਹੀ ਭਰਿਆ ਹੋਇਆ। ਦੇਈ ਜਾਂਦੇ, ਧੱਕੇ ਨਾਲ ਦੇਈ ਜਾਂਦੇ ਨੇ ਕਿ ਲੈ ਲਓ ਭਾਜੀ, ਲੈ ਲਓ, ਲੈ ਲਓ ਵਾਹਿਗੁਰੂ ਜੀ, ਲੈ ਲਓ, ਲੈ ਲਓ ਖਾਲਸਾ ਜੀ। ਉਹ ਬਹੁਤ ਸਤਿਕਾਰ, ਬਹੁਤ ਪਿਆਰ ਹੈ ਜੀ, ਬਹੁਤ ਜ਼ਿਆਦਾ ਰੂਹ ਖੁਸ਼ ਹੁੰਦੀ ਹੈ ਮੇਰੇ ਸਮਾਗਮਾਂ ਤੇ। ਜ਼ਰੂਰ ਜਾਇਆ ਕਰੋ ਜੀ। ਆਪਣੇ ਪਾਲਕੀ ਸਾਹਿਬ ਦੇਖੋ, ਦਰਸ਼ਨ ਕਰਨ ਨੂੰ ਮਿਲ ਰਿਹਾ, ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ। ਇਹ ਕਿਸਮਤ ਵਾਲਿਆਂ ਨੂੰ ਹੀ ਮਿਲਦਾ, ਹਰ ਕੋਈ ਸੇਵਾ ਨਹੀਂ ਕਰ ਪਾਉਂਦਾ ਜਾਂ ਹਰ ਕੋਈ ਇਹ ਮੌਕਾ ਨਹੀਂ ਪ੍ਰਾਪਤ ਕਰ ਪਾਉਂਦਾ, ਇਹ ਗਿਣਵੇਂ ਚੁਣਵੇਂ ਬੰਦਿਆਂ ਨੂੰ ਹੀ ਮਿਲਦਾ। ਤੇ ਮਿਲਦੇ ਹਾਂ ਜੀ, ਕਰਦੇ ਹਾਂ ਵਲੌਗ ਨੂੰ ਥੋੜ੍ਹਾ ਜਿਹਾ ਰੋਕਦੇ ਹਾਂ, ਥੋੜ੍ਹਾ ਜਿਹਾ ਕੰਮ ਕਰ ਲਈਏ। ਸਾਹਿਬ ਪਹੁੰਚ ਗਏ ਜੀ, ਹੁਣ ਉਰੇ ਵਿਸ਼ਰਾਮ ਕਰਨਗੇ ਤੇ ਵਲੌਗ ਨੂੰ ਬਸ ਹੁਣ ਐਂਡ ਕਰਦੇ ਹਾਂ ਜੀ, ਤੇ ਸ਼ੇਅਰ ਕਰਿਓ ਜੀ।
ਤੇ ਆਏ। ਗਰੀਬ ਅਮਰਦਾਸ ਰਾਮਦਾਸ ਜੀ ਸਹਾਇਕ ਜਨੋ ਸੰਗੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਰਾਮ ਸਿਮਰਿਐ ਤਨ ਆਵੈ ਧਾਇ। ਸ੍ਰੀ
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।